ਤਰਨਤਾਰਨ ਵਿਖੇ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦਿਆਂ ਸ਼ਹਿਰ ਦੀਆਂ ਸੜਕਾਂ ਤੇ ਰੋਸ ਮਾਰਚ ਕੀਤਾ ਗਿਆ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਸੰਘਰਸ਼ ਕਮੇਟੀ ਦੇ ਆਗੂ ਕੁਲਵਿੰਦਰ ਸਿੰਘ ਤੇ ਪ੍ਰਭਜੋਤ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਸਮੇਂ ਮੁਲਾਜ਼ਮਾਂ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨਾ ਵੀ ਸ਼ਾਮਲ ਹੈ, ਪਰ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੁਰਾਣੀਆਂ ਸਰਕਾਰਾਂ ਦੀ ਤਰਜ਼ ਤੇ ਵਾਅਦੇ ਪੂਰੇ ਕਰਨ ਦੀ ਜਗ੍ਹਾ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਹੈ। ਪ੍ਰਦਰਸ਼ਨਕਾਰੀ ਆਗੂਆਂ ਨੇ ਪੰਜਾਬ ਸਰਕਾਰ ਕੋਲੋਂ ਪੁਰਾਣੀ ਪੈਨਸ਼ਨ ਸਕੀਮ ਨੂੰ ਤੁਰੰਤ ਬਹਾਲ ਕਰਨ ਦੀ ਮੰਗ ਕਰਦਿਆਂ ਕਿਹਾ ਕਿ ਅਗਰ ਸਰਕਾਰ ਨੇ ਹੁਣ ਵੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਾ ਕੀਤੀ ਤਾਂ ਉਹ ਆਪਣਾ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਤੇਜ਼ ਕਰਦਿਆਂ ਤਰਨਤਾਰਨ ਜ਼ਿਮਨੀ ਚੋਣ ਵਿੱਚ ਸਰਕਾਰ ਦਾ ਵਿਰੋਧ ਕਰਨਗੇ।
ਅੱਜ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਵਰਕਰ ਯੂਨੀਅਨ ਵੱਲੋਂ ਅੱਜ ਸਟੇਟ ਪੱਧਰ ਦੇ ਉੱਤੇ ਫੈਸਲਾ ਹੋਇਆ ਕਿ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਰੋਸ ਮਾਰਚ ਕੀਤੇ ਜਾਣੇ ਆ ਅਤੇ ਸਰਕਾਰ ਦੇ ਪੁਤਲੇ ਫੂਕੇ ਜਾਣੇ ਆ ਐਨਪੀਐਸ ਅਤੇ ਯੂਪੀਐਸ ਦੇ ਖਿਲਾਫ, ਕਿਉਂਕਿ ਇਹ ਭਗਵੰਤ ਮਾਨ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਵਾਅਦਾ ਕੀਤਾ ਸੀ, ਜੋ ਅਜੇ ਤੱਕ ਪੂਰਾ ਨਹੀਂ ਕੀਤਾ। ਅਸੀਂ ਉਸ ਵਾਅਦੇ ਨੂੰ ਪੂਰਾ ਕਰਾਉਣ ਲਈ, ਪੁਰਾਣੀ ਪੈਨਸ਼ਨ ਦੀ ਪ੍ਰਾਪਤੀ ਲਈ ਅੱਜ ਦਾ ਜਿਹੜਾ ਇਹ ਐਕਸ਼ਨ ਕਰ ਰਹੇ ਹਾਂ। ਔਰ ਵਾਰ-ਵਾਰ ਸਾਡੇ ਨਾਲ ਵਾਅਦੇ ਕਰਕੇ ਤੇ ਇਹ ਸਰਕਾਰ ਭੱਜ ਰਹੀ ਆ ਕਿ ਅਸੀਂ ਜਿਹੜੀਆਂ ਸਟੇਟਾਂ ਨੇ ਪੈਨਸ਼ਨ ਲਾਗੂ ਕੀਤੀ ਆ, ਉਹਨਾਂ ਦੇ ਵਿੱਚ ਟੀਮਾਂ ਭੇਜ ਕੇ ਅਸੀਂ ਇਹਦਾ ਐਨਾਲਿਸਿਸ ਕਰ ਰਹੇ ਹਾਂ, ਅਸੀਂ ਇੱਥੇ ਵਿਚਾਰ ਕਰ ਰਹੇ ਹਾਂ। ਵਿਚਾਰ ਕਰਦਿਆਂ ਕਰਦਿਆਂ ਦੇਖ ਲਓ, ਅੱਜ 3 ਸਾਲ ਦਾ ਸਮਾਂ ਲੰਘ ਗਿਆ ਔਰ ਇਹਨਾਂ ਦਾ ਵਿਚਾਰ ਹੀ ਪੂਰਾ ਨਹੀਂ ਹੋਇਆ ਤੇ ਇਹਨਾਂ ਨੇ ਉਸ ਪੈਨਸ਼ਨ ਦੀ ਪ੍ਰਾਪਤੀ ਵਾਸਤੇ ਇੱਕ ਕਦਮ ਵੀ ਨਹੀਂ ਚੁੱਕਿਆ। ਅਗਲਾ ਸੰਘਰਸ਼ ਜੋ ਸਾਡੀ ਸਟੇਟ ਕਮੇਟੀ ਕਰੂਗੀ, ਅਸੀਂ ਉਹਦੇ ਮੁਤਾਬਕ ਅਗਲੇ ਜਿਹੜੇ ਤਿੱਖੇ ਸੰਘਰਸ਼ ਕਰਾਂਗੇ। ਔਰ ਆਉਣ ਵਾਲੀ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਆ, ਇਹਦੇ ਵਿੱਚ ਸੱਤਾਧਾਰੀ ਪਾਰਟੀ ਦਾ ਪੂਰਾ ਨਿਰਵਿਰੋਧ ਵਿਰੋਧ ਕੀਤਾ ਜਾਊਗਾ, ਪੂਰਾ ਰੱਜ ਕੇ ਵਿਰੋਧ ਕਰਾਂਗੇ।
ਅੱਜ ਜਿਹੜਾ protest ਕੀਤਾ ਗਿਆ ਵਾ, ਸਾਡੀ ਸਿਰਫ ਤੇ ਸਿਰਫ ਇੱਕ ਹੀ ਮੰਗ ਆ ਕਿ ਸਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਿੱਤੀ ਜਾਵੇ। ਸਾਡੀ ਇਹਦੇ ਵਿੱਚ ਹੋਰ ਦੂਜੀ ਮੰਗ ਕੋਈ ਵੀ ਨਹੀਂ ਹੈ। ਬਿਲਕੁਲ ਜੀ, ਸਾਡੇ ਨਾਲ ਜਦੋਂ ਸਰਕਾਰ ਨੇ ਅਜੇ ਹੋਂਦ 'ਚ ਨਹੀਂ ਆਈ, ਉਦੋਂ ਸਾਡੇ ਪਲੇਟਫਾਰਮਾਂ ਤੇ ਆ ਕੇ ਇਹ ਵਾਅਦੇ ਕਰਦੀ ਰਹੀ ਆ, ਤੇ ਜਦੋਂ ਵੀ ਸਾਡੀ ਸਰਕਾਰ ਆਉਂਦੀ ਆ, ਤੁਸੀਂ ਮੌਕਾ ਸਾਨੂੰ ਦਿਓ, ਅਸੀਂ ਆਉਂਦਿਆਂ ਹੀ ਜਿਹੜੀ ਪਹਿਲੀ ਜਿਹੜੀ ਸਾਡੀ ਮੀਟਿੰਗ ਹੋਊਗੀ ਕੈਬਨਿਟ 'ਚ ਵੀ, ਉਹਦੇ ਵਿੱਚ ਅਸੀਂ ਜਿਹੜੀ ਆ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਿਆਂਗੇ ਤੇ ਐਨਪੀਐਸ ਨੂੰ ਰੱਦ ਕਰ ਦਿਆਂਗੇ। ਪਰ ਅੱਜ ਵੇਖੋ, 3.5 ਸਾਲ ਹੋ ਗਏ ਆ, ਸਰਕਾਰ ਦਾ ਵਾਅਦਾ ਜਿਹੜਾ ਉਹ ਝੂਠਾ ਨਿਕਲਿਆ। ਇਸ ਕਰਕੇ ਸਾਨੂੰ ਰੋਸ ਆ, ਸਾਨੂੰ ਕੱਲਿਆਂ ਨੂੰ ਰੋਸ ਨਹੀਂ ਆ, ਇਹ ਸਾਡੇ ਸਮੁੱਚੇ ਵਰਗ, ਭਾਵੇਂ ਉਹ ਪੁਰਾਣੀ ਪੈਨਸ਼ਨ ਲੈ ਰਹੇ ਆ ਤੇ ਨਵੀਂ ਪੈਨਸ਼ਨ ਵਾਲੇ ਤੇ ਜਿਹੜੇ ਆ ਉਹ ਰੋਸ ਦੇ ਵਿੱਚ ਹੈਗੇ ਹੀ ਆ। ਜਦੋਂ ਸਰਕਾਰ ਆਈ, ਠੀਕ ਆ, ਉਹਨੇ ਜਿਹੜਾ ਵਾ ਆਪਣੇ ਵਾਅਦੇ ਅਨੁਸਾਰ ਕੰਮ ਕਰਨ ਲੱਗੀ ਸੀ ਤੇ ਪਹਿਲਾ ਹਰਿਆ ਪੈਨ ਉਹਨਾਂ ਨੇ ਚਲਾ ਦਿੱਤਾ, ਪਰ ਉਹ ਨੋਟੀਫਿਕੇਸ਼ਨ ਜਿਹੜਾ ਅਧੂਰਾ ਹੀ ਰਹਿ ਗਿਆ ਤੇ ਸਾਡੇ ਨਾਲ ਅਨੇਕਾਂ ਹੀ ਮੀਟਿੰਗਾਂ ਹੋ ਚੁੱਕੀਆਂ ਕਿ ਅਸੀਂ ਨੋਟੀਫਿਕੇਸ਼ਨ ਨੂੰ ਜਿਹੜਾ ਵਾ ਉਹ ਪੂਰਾ ਕਰ ਦਿਆਂਗੇ, ਪਰ ਉਹ ਸਿਰਫ ਮੀਟਿੰਗਾਂ ਜਿਹੜੀਆਂ ਸਾਨੂੰ ਉਹ ਵਾਅਦੇ ਜਿਹੜੇ ਆ ਅੱਜ ਤੱਕ ਸਾਡੇ।